ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ Wahla dairy farm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਸ਼ਹਿਰ ਅਜਨਾਲਾ, ਤਹਿਸੀਲ ਵੀ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਚਾਰ ਨਗ ਦਿਖਾਉਣੇ ਆ, ਤਿੰਨ ਝੋਟੀਆਂ ਤੇ ਇੱਕ ਵੈੜ ਆ, ਸਾਰੇ ਸੂਏ ਸਵਾਏ। ਆਪਾਂ ਪਹੁੰਚੇ ਆ ਵੀਰ ਸੋਨੂ ਦੇ ਕੋਲ ਤੇ ਆਜੋ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਜੀ ਮਹਾਰਾਜ।
ਕੀ ਹਾਲ ਚਾਲ ਜੀ?
ਬਹੁਤ ਵਧੀਆ ਹਾਲਤ, ਠੀਕ ਜੀ।
ਚਲੋ ਠੀਕ ਹੀ ਚਾਹੀਦਾ। ਭਾਜੀ, ਨਾਮ ਤੇ ਐਡਰੈਸ ਦੱਸ।
ਨਾਮ ਸੋਨੂ, ਸ਼ਹਿਰ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਠੀਕ ਆ ਜੀ, ਫੋਨ ਨੰਬਰ?
916965752।
ਠੀਕ ਹੈ ਜੀ। ਤੇ ਬਾਈ ਦੱਸਿਓ ਪਹਿਲੇ ਨੰਬਰ ਤੇ ਝੋਟੀ।
ਇਹਨੂੰ ਭਾਜੀ ਸੂਈ ਨੂੰ ਬੱਚੇ ਡਏ ਬੜੇ ਮਰਨ।
ਹਾਂਜੀ।
ਕੱਲ ਚੰਗਾ ਭਲਾ ਬੱਚਾ ਹੈ ਮੱਝ ਦਾ।
ਬਿਲਕੁਲ ਸਹੀ ਗੱਲ ਹੈ, ਠੰਡ ਠੁੰਡ ਕਰਕੇ ਆ, ਠੰਡ ਬਹੁਤ ਜ਼ਿਆਦਾ।
ਸੂਈ ਨੂੰ ਕੋਈ 20 ਤੋਂ 25 ਦਿਨ ਹੋਏ ਜੇ।
ਅੱਛਾ ਜੀ।
ਦੁੱਧ ਰਹੂਗਾ 10 ਕਿਲੋ ਹੋ ਜੇ, ਪਰ ਆਪਾਂ 9 ਕਿਲੋ ਕਰਕੇ ਦੇਣਾ ਵਾ।
ਠੀਕ ਹੈ ਜੀ।
ਲੀਟਰ ਵਾਲਾ 9 ਕਿਲੋ, ਇੱਧਰ ਲਿਆਓ ਵੇਖੋ।
ਠੀਕ ਹੈ, ਠੀਕ ਹੈ। ਲਓ ਜੀ, ਥਣ ਥੁਣ ਜਿਹੜਾ
ਚਵਾਈ ਹੋਣ ਵਾਲੀ ਹੈ ਭਾਜੀ, ਆਪਾਂ ਚਵਾਈ ਕਰ ਦੇਣੀ ਇਹਦੀ।
ਬਿਲਕੁਲ ਸਹੀ ਗੱਲ ਹੈ ਜੀ, ਥਣ ਜਿਹੜਾ ਕਿੱਲੇ ਗੜਵਾ ਵਾ।
ਚੰਗੀ ਹੁੰਦੀ ਆ।
ਤੇ ਮਗਰਲੀ ਸਾਈਡ ਤੋਂ ਗਿੱਠੋਂ ਬਾਹਰ ਥਣ ਜਾਂਦੇ ਆ ਜੀ, ਵੇਖ ਸਕਦੇ ਤੁਸੀਂ। ਤੇ ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ, ਜੈਡ ਬਲੈਕ। ਕਿੰਨਵਾਂ ਸੂਆ ਸੂਈ ਭਾਜੀ?
ਹਾਂਜੀ?
ਸੂਆ।
ਸੂਆ ਪਹਿਲਾ ਨਹੀਂ, ਦੂਜਾ ਸੂਆ ਜੀ।
ਠੀਕ ਹੈ ਜੀ, ਵੱਡੇ ਕੱਦ ਕਾਠ ਵਾਲੀ ਆ ਤੇ ਦੂਜਾ ਸੂਆ।
ਮੁੱਲ ਇਦਾਂ ਦਾ ਕਰਨਾ ਸੀ।
ਹਾਂਜੀ।
ਸਮਝੋ ਅੱਜ ਚੋ ਕੇ ਵੀ ਕੁੜੀ 60,000 ਦੀ ਫੰਡ ਰਹੀ ਆ।
ਬਿਲਕੁਲ ਬਿਲਕੁਲ ਸਹੀ ਗੱਲ ਹੈ। ਲਓ ਜੀ, ਥਣ ਥੁਣ ਚੰਗਾ, ਨੋਕ ਵਾਲਾ ਥਣ ਆ।
ਭਾਜੀ, ਆਪਣੇ ਕੋਲ ਪਹਾੜੇ ਦੇ ਮਿਲੀ ਰਾਤੀ।
ਅੱਛਾ ਜੀ।
ਕਿਸੇ ਦੇ ਘਰ ਜਾ ਕੇ ਟੀਕਾ ਲਵਾ ਦੀ ਜੇ।
ਬਿਲਕੁਲ ਸਿਆਣੀ ਗੱਲ ਹੈ। ਇਹ ਟਾਈਮ ਕਿੰਨਾ ਕੁ ਹੋ ਗਿਆ ਉਸ ਸੂਈ ਨੂੰ?
ਹਾਂ, ਇਹ ਸੱਜਰ ਦੀ ਵੀਡੀਓ ਪਈ ਆ, ਗੱਭਣ ਦੀ ਪਈ ਆ।
ਅੱਛਾ ਜੀ।
ਸਾਰੀ ਵੀਡੀਓ ਪਈ ਆ ਆਪਣੇ ਵੀਰ ਕੋਲ।
ਠੀਕ ਹੈ, ਠੀਕ ਹੈ। ਮੈਂ ਕਿੰਨਾ ਕੁ ਟਾਈਮ ਹੋ ਗਿਆ ਉਤਨਾ ਸੂਈ ਨੂੰ?
ਸੂਈ ਨੂੰ 20 ਤੋਂ 22, 25, 26 ਦਿਨ ਹੋ ਗਏ ਜੀ।
ਠੀਕ ਹੈ, ਲੈ 25 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ।
ਲਾਓ।
ਅੱਛਾ ਜੀ।
ਵੀਡੀਓ ਪਾ ਦਾਂਗੇ, ਗੱਭਣ ਦੀ ਵੀਡੀਓ ਪਾ ਦਾਂਗੇ।
ਠੀਕ ਆ।
ਪਾ ਦਾਂਗੇ ਸਾਰੀ।
ਸੂਈ ਦੀ ਵੀ ਪਾ ਦਿਆਂਗੇ।
ਨਾਲੇ ਤਰੀਕ ਵੇਖ ਲੈ ਕਿੰਨੀ ਤਰੀਕ ਦੀ ਆ।
ਬਿਲਕੁਲ ਸਹੀ ਗੱਲ ਹੈ ਜੀ, ਚੱਡਾ ਤੁਸੀਂ ਵੇਖ ਸਕਦੇ ਜੇ ਤੇ ਥਣ ਗਿੱਠੋਂ ਬਾਹਰ ਲੱਗਾ ਪਿਆ ਕਰਮ ਵਾਲੀ ਨੂੰ। ਕਿੰਨਾ ਕੁ ਜੇ ਭਾਜੀ ਮੁੱਲ ਇਹਦਾ?
ਮੁੱਲ ਵੀਰ ਜੀ, ਜਿਹੜਾ ਹੁੰਦਾ ਬੱਚਾ ਇਹਦਾ।
ਹਾਂਜੀ।
ਹੁਣ ਮੈਂ ਲੱਖੋਂ ਬਾਹਰ ਵੇਚਣੀ ਝੋਟੀ।
ਹਾਂਜੀ।
ਹੁਣ ਆਪਾਂ ਦੇ ਦਈਏ 75 ਦੀ।
75 ਦੀ?
60,000 ਦੀ ਭਾਜੀ, 65 ਦੀ ਫੰਡਰੀ ਆ।
ਹੈਗੀ ਆ ਜੀ।
ਹਾਂ।
ਆਜੋ ਭਾਜੀ, ਕਰਾਈਏ ਮਾਣ ਤਾਣ।
ਆਓ ਵੀਰ ਜੀ, ਚਲਾਓ ਤੁਸੀਂ ਵੀ ਆਓ।
ਕਿੰਨੇ ਦੀ ਹੁਣ ਕਹਿੰਦਾ ਤੁਹਾਨੂੰ?
75,000 ਦੀ ਵੀਰ ਕਹਿੰਦਾ ਜੀ, ਤੇ ਕਰਾਈਏ ਮਾਣ ਤਾਣ।
ਦੁੱਧ 9 ਕਿਲੋ ਭਾਜੀ ਕੰਡੇ ਵਾਲਾ ਹੋਊਗਾ।
ਅੱਛਾ ਜੀ।
ਦੋ ਡੰਗ ਚੋਵੇ, ਤਿੰਨ ਡੰਗ ਚੋਵੇ।
ਠੀਕ ਹੈ।
ਕੱਢ ਜਾ ਸਾਰਾ।
ਨਿਕਲ ਗਿਆ, ਕੋਈ ਗੱਲ ਨਹੀਂ।
ਸੋ ਜਾਇਜ਼ ਕਰ ਦਈਏ।
ਦੱਸੋ ਤੁਸੀਂ।
ਕਿੰਨੇ ਦੀ ਕਿਹਾ ਜੀ?
75,000 ਦੀ ਵੀਰ ਨੇ ਕਿਹਾ ਜੀ।
ਨਹੀਂ, 75 ਦੀ ਨਾ ਕਰੀਏ।
ਦੱਸੋ।
70 ਤੋਂ ਅੰਦਰ ਕਰ ਦਈਏ।
ਦੋ ਛੱਡ ਦਈਏ।
68।
ਹਾਂ, ਨਾ ਹੀ ਕਰਦੇ ਮੇਰਾ ਵੀ।
ਫਿਰ ਲਾਉਨੇ ਬਾਅਦ 200 ਮਾਮਾ ਬਾਅਦ ਕਰ ਲੈਨੇ ਆ।
ਠੀਕ ਆ।
ਹਾਂ।
ਠੀਕ ਹੈ।
ਇਕੱਠੀਆਂ ਦਾ ਕਰ ਦਿੰਦੇ।
ਠੀਕ ਹੈ, ਠੀਕ ਹੈ। ਲਓ ਜੀ, ਵੈਸੇ 68,000 ਬਾਈ ਨੇ ਮੁੱਲ ਕਰ ਲਿਆ ਜੀ, ਬਾਕੀ 200 ਬਾਈ ਕਹਿੰਦਾ ਕਿ ਲਾ ਦਿੰਨੇ ਆ। ਤੇ ਕੋਠੇ ਜਿੱਡੀ ਆ ਗਈ ਜੇ ਝੋਟੀ।
ਵੇਖੋ।
ਬਿਲਕੁਲ ਬਿਲਕੁਲ ਜੀ, ਹਰਿਆਣੇ ਠੀਕ ਹੈ ਜੀ।
ਦੀ ਜੇ ਝੋਟੀ। ਇਹ ਮੇਰਾ ਵੀਰ ਸੱਜਣ ਹੀ ਉਧਰ ਦਾ।
ਅੱਛਾ ਜੀ।
ਉਹਨੇ ਭੇਜੀ ਉਧਰੋਂ।
ਠੀਕ ਹੈ ਜੀ।
ਹਰਿਆਣੇ ਭੇਜੀ।
ਇਹ ਹੈਗੀਆਂ ਠੰਡੀਆਂ ਧੀਰੀਆਂ, ਇਦਾਂ ਭਾਵੇਂ ਥੱਲੇ ਬਹਿ ਜਾਓ ਮੜਿਆ।
ਠੀਕ ਹੈ, ਠੀਕ ਹੈ।
ਹਾਂ, ਵੇਖੋ ਸਹੀ।
ਡਰ ਜਾਂਦੀਆਂ।
ਨਹੀਂ, ਥਣ ਥੁਣ ਚੰਗਾ ਇਹਨੂੰ ਵੀ ਚੱਡ।
ਇਹਨੂੰ ਭਾਜੀ ਡੇਢ ਮਹੀਨਾ ਬਣੀ ਨੂੰ ਹੋ ਗਿਆ ਜੀ।
ਅੱਛਾ ਜੀ।
ਗਰੰਟੀ ਨਹੀਂ ਮੈਂ ਕੋਈ ਦਿੰਦਾ।
ਬਿਲਕੁਲ।
ਦੁੱਧ 8 ਕਿਲੋ, ਪਰ ਆਪਾਂ 7 ਕਿਲੋ ਦੀ ਗਰੰਟੀ ਦਵਾਂਗੇ।
ਅੱਛਾ ਜੀ।
ਜੇ ਮੇਰਾ ਵੀਰ ਕੋਈ ਚੈੱਕ ਪਾਸ ਕਰਾ ਸਕਦਾ ਤੇ 40 ਦਿਨ ਡਾਕਟਰ ਲੈ ਚੈੱਕ ਕਰਾ ਲਈ ਸੀ ਮੇਰੇ ਘਰ।
ਹਾਂਜੀ। ਠੀਕ ਹੈ, ਠੀਕ ਹੈ, ਠੀਕ ਹੈ। ਨਹੀਂ, ਸਿਆਣੀ ਗੱਲ ਆ ਜੀ।
ਗਰੰਟੀ ਨਹੀਂ ਕੋਈ ਦਿੰਦੇ ਜੀ।
ਅੱਛਾ ਜੀ।
ਮੱਝ ਇਹ ਪਿਛਲੇ ਸੂਏ ਬੰਦੇ ਲਿਆਂਦੀ ਉਧਰੋਂ।
ਠੀਕ ਹੈ ਜੀ।
ਪਿਛਲੇ ਸੂਏ ਆਈ ਏ।
ਅੱਛਾ ਜੀ।
1,40,000 ਦੀ ਮੱਝ।
ਠੀਕ ਆ।
ਦੁੱਧ ਨੇ 17-18 ਕਿਲੋ ਭਰਿਆ ਜੀ।
ਠੀਕ ਹੈ, ਠੀਕ ਹੈ। ਲਓ ਜੀ, ਮੋਹਰਾ ਨਸਲ ਦੀ ਤੇ ਕੱਦ ਕਾਠ ਜਿਹੜਾ ਬਹੁਤ ਹੀ ਤਗੜਾ, ਕੋਠੇ ਜਿੱਡੀ ਆ ਕਰਮ ਵਾਲੀ।
ਸਾਡੇ ਕੋਲ ਕਿਸੇ ਦੇ ਘਰ ਉਹਨਾਂ ਕੋਲ ਪਹਾੜੀ ਦੇ ਚੋ ਕੇ ਲਿਆਂਦੀ ਆ।
ਅੱਛਾ ਜੀ।
ਸਾਡੇ ਕੋਲ ਟੀਕਾ ਲਵਾ ਦੀ ਆ ਤੇ ਪਹਾੜੀ ਦੇ ਮਿਲ ਸਕਦੀ ਆ।
ਠੀਕ ਹੈ, ਠੀਕ ਹੈ, ਠੀਕ ਹੈ।
40 ਦਿਨ ਪੂਰੇ ਨੂੰ ਬਣੀ ਨੂੰ ਹੋ ਗਏ ਜੀ।
ਅੱਛਾ ਜੀ।
ਚਵਾਈ ਗਲਤ ਹੋਵੇ, ਭੂਰ ਮਾਰੇ, ਛੱਟਾ ਮਾਰੇ, ਤਾਂ ਆਪਣੀ ਗਰੰਟੀ ਆ।
ਠੀਕ ਆ।
ਗੱਭਣ ਦੀ ਗਰੰਟੀ, ਦੁੱਧ ਨੇ 17-18 ਕਿਲੋ ਚਵਾਇਆ ਜੀ।
ਠੀਕ ਹੈ। ਲਓ ਜੀ, ਸੱਜਰ ਦਾ ਮਿਲਕ ਰਿਕਾਰਡ ਜਿਹੜਾ ਬਹੁਤ ਹੀ ਤਗੜਾ।
ਇਦਾਂ ਕਰਨਾ, ਚੋ ਕੇ ਵੀ ਉਹਨੇ ਦੀ, ਹੋਣੀ ਵੀ ਉਹਨੇ ਦੀ।
ਠੀਕ ਹੈ ਜੀ। ਲਓ ਜੀ, ਜੈਡ ਬਲੈਕ ਆ ਗਈ ਜੇ, ਕੋਠੇ ਜਿੱਡੀ। ਸਾਂਭਣ ਵਾਲਾ ਭਰਾ ਖੜੇ ਕੋਈ ਤੇ 40 ਕੁ ਦਿਨ ਦੇ ਆਸ-ਪਾਸ ਜਿਹੜਾ ਟਾਈਮ ਹੋ ਗਿਆ ਵਾ। ਨਹੀਂ, ਕੋਠੇ ਜਿੱਡੀ ਆ ਤੇ ਕੱਦ ਕੁੱਦ ਬਹੁਤ ਹੀ ਤਗੜਾ।
ਇੱਥੇ ਕਿਉਂ ਆਉਂਦੀਆਂ, ਕਈ ਕਹਿੰਦੇ ਮੂੰਹ ਚੁੱਕ ਕੇ ਏਡੀਆਂ ਵੱਡੀਆਂ ਵਾ।
ਨਹੀਂ, ਸਹੀ ਗੱਲ, ਸਹੀ ਗੱਲ ਆ ਜੀ। ਪਿੱਠ ਪੁੜਾ ਵੀ ਜਿਹੜਾ ਬਹੁਤ ਚੌੜਾ ਲੱਗਾ ਵਾ, ਸਿੰਗਲ ਹੱਡੀ।
18-18 ਕਿਲੋ ਦੁੱਧ ਵੀਰ ਨੇ ਚੋਇਆ ਕੋ।
ਅੱਛਾ ਜੀ।
ਹਾਂ।
ਠੀਕ ਹੈ, ਠੀਕ ਹੈ। ਲਓ ਜੀ, 17-18 ਲੀਟਰ ਜਿਹੜਾ ਦੁੱਧ ਭਰਿਆ ਵਾ ਕਰਮ ਵਾਲੀ ਨੇ, ਸੱਜਰ ਨੇ। ਹੁਣ ਬਾਈ 7 ਲੀਟਰ ਜਿਹੜਾ ਗਰੰਟੀ ਵਾਲਾ ਦੁੱਧ ਤਿਆਰ ਦਾਦਾ।
ਬਣੀ ਹੋਈ ਆ, 40 ਦਿਨ ਦਾ ਡਾਕਟਰ ਚੈੱਕ ਕਰਦਾ।
ਅੱਛਾ ਜੀ।
ਸ਼ੱਕ ਜਾ ਕੇ ਕਰਾ ਲੇ।
ਠੀਕ ਹੈ ਜੀ।
ਆਪਾਂ ਨਹੀਂ ਕਰਾਈ ਭਾਜੀ ਦਾ, ਆਪਾਂ ਕਰਾਈ ਆ, ਮੈਂ ਕਹਿ ਦਈਏ ਆਪਾਂ ਕਰਾਈ ਆ।
ਠੀਕ ਹੈ, ਠੀਕ ਹੈ।
ਸਾਲ ਆ, ਵਰੇ ਵਰੇ ਦੇਣੇ ਆ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਐਵੇਂ ਝੂਠ ਕਾਹਤੋਂ ਮਾਰਨਾ। ਤੇ ਬਾਈ ਜੀ, ਇਹਦਾ ਕਿੰਨਾ ਕੁ ਮੁੱਲ ਹੈ ਫਿਰ?
ਵੀਰ ਜੀ ਵੇਖੋ, ਜੱਤ ਵਾਲੀ ਮੱਝ ਇਹਦਾ।
ਹਾਂਜੀ।
ਵੇਖੋ ਸਹੀ।
ਇਹ ਹੈਗੀ, ਸਹੀ ਗੱਲ ਹੈ।
ਸਾਰੀ ਜੱਤ ਵੇਖੋ ਬਾਈ ਦੀ।
ਠੀਕ ਹੈ, ਠੀਕ ਹੈ। ਲਓ ਜੀ, ਚੱਡਾ ਤੁਸੀਂ ਵੇਖ ਸਕਦੇ ਜੀ, ਬੈਕ ਨੂੰ ਵੀ ਓਨਾ ਵਾ ਤੇ ਅੱਗੇ ਨੂੰ ਵੀ ਓਨਾ।
ਹੁਣ ਆਪਾਂ ਦੇਣੀ ਹੈ 60,000 ਦੀ ਦੇ ਦਈਏ।
ਨਹੀਂ ਕਰਦੀ।
ਬਸ 65 ਕਰਨਾ ਸੀ।
ਅੱਛਾ ਜੀ।
ਪਰ ਭਾਜੀ ਜੇ ਤੇ ਨਿਕਲ ਆਵੇ ਗੱਭਣ, ਫਿਰ ਤਾਂ ਮਹੀਂ ਫਿਰ ਡੇਢ ਦੀ ਆ।
ਹਾਂਜੀ, ਹੈਗੀ ਆ ਜੀ।
ਹੈਗੀ, ਹੈਗੀ।
ਤੇ ਦੁੱਧ ਨੇ ਵੇਖੋ।
ਲਓ ਜੀ, ਚੱਡਾ ਬਾ ਕਮਾਲ ਆ ਕਰਮ ਵਾਲੀ ਦਾ।
ਪਰ ਜਿਹੜਾ ਉਹਦੇ ਨਾਲੋਂ ਇਹ ਥੋੜੀ ਬਰੀਡ ਜ਼ਿਆਦੀ ਆ।
ਹਾਂਜੀ ਹਾਂਜੀ।
ਉਹ ਵੀ ਚੰਗੀ ਆ।
ਨਹੀਂ, ਉਹ ਵੀ ਚੰਗੀ ਝੋਟੀ ਤੇ ਉਹ ਵੀ ਚੰਗੀ ਆ। ਤੇ ਕਰ ਦਈਏ ਫਿਰ ਵੀਰ ਜੀ ਹਾਂ ਨਾ ਹੀ ਫਿਰ?
ਵੀਰ ਜੀ, ਭਾਵੇਂ ਕੋਈ ਦੋ ਨੰਬਰ ਵਾਲਾ ਨਾਲ ਲੈਵੇ ਬੰਦਾ, 55,000 ਦੀ, 50,000 ਦੀ ਦੋ ਨੰਬਰ ਜਿਆ।
ਹੈਗੀ ਅੱਛਾ, 58 ਦੀ।
ਹਾਂ ਨਾ ਹੀ ਦੋ ਘੱਟ 60 ਦੀ ਦਵਾਂਗੇ। 58,000 ਦੀ। ਪਰ 58 ਦੀ ਮੱਝ ਨਹੀਂ ਜੀ ਮਿਲਣੀ ਇਹਦੇ ਨਾਲ।
ਨਹੀਂ ਲੱਭਣੀ, ਸਹੀ ਗੱਲ ਆ। ਲਓ ਜੀ, 58,000 ਦੀ।
1 ਲੱਖ ਤੇ ਹੋ ਗਿਆ ਮੰਨ ਲਓ ਇਹ 26,000।
ਹਾਂਜੀ।
ਇੱਕ 26 ਬਣਦਾ ਜੋੜੇ ਦਾ।
58 ਤੇ 68।
ਇੱਕ 26।
ਵੱਧ ਬਣਦੇ ਜੀ।
ਨਹੀਂ, ਇੰਨੇ ਬਣਦੇ ਆ। ਇੱਕ 26 ਬਣਦਾ।
ਨਹੀਂ, ਵੱਧ ਬਣਨੇ।
ਵੱਧ ਬਣਦੇ।
ਇੰਨਾ ਹੀ ਬਣਦਾ ਇਹਦਾ।
ਨਹੀਂ ਭਾਈ, ਵੱਧ ਬਣਨੇ ਆ।
ਕਿਉਂ?
ਨਹੀਂ, ਪੰਜ ਤੇ
120।
ਆਹੋ।
ਆ ਤੇ ਉਧਰੋਂ ਦੋ ਚ ਪੈਣਾ, 68 ਚੋਂ 60 ਤੇ 6, ਇੱਕ 26 ਬਣਨਾ।
ਠੀਕ ਆ। ਲਓ ਜੀ, ਇੱਕ 26 ਜੇ।
ਚਲੋ ਵੀਰ ਜੀ, ਭੁਲੇਖਾ ਲੱਗ ਗਿਆ, ਆਪਾਂ ਕਰ ਸਕਦੇ ਆ।
ਨਹੀਂ, ਇੱਕ
ਉਹਦਾ ਆਪਾਂ ਕੱਲੀ ਕੱਲੀ ਦਾ ਮੁੱਲ ਕਰਦੇ ਆ, ਕਿਸੇ ਨਾਲ ਵੀ ਇਕੱਠੀਆਂ ਨਾਲ ਇਹ 58,000 ਦਵਾਂਗੇ।
ਅੱਛਾ ਜੀ।
ਇਹ 68,000 ਦਵਾਂਗੇ।
ਠੀਕ ਆ।
ਠੀਕ ਆ ਨਾ?
ਉਹ ਚੋਂ ਮਾਨ ਕਰ।
ਚਲੋ ਕਰ ਦੋ, ਉਹ ਚੋਂ ਥੋੜਾ ਬਹੁਤਾ ਕਰ ਦੋ।
ਇਹ ਚੋਂ ਹਜ਼ਾਰ ਇੱਕ ਛੱਡ ਦਾਂਗੇ।
67 ਦੀ।
ਹਾਂ।
ਲਓ ਜੀ, 67,000।
ਲਊਗਾ ਨਾ, ਤੇ ਮੰਨ ਲਓ 67 ਦੀ ਆ ਤੇ ਐਂਡ ਇੱਕ 25।
ਹਾਂਜੀ।
ਭਾਜੀ, ਜੋੜਾ ਲਊਗਾ 55 ਦੀ ਉਹ ਦੇ ਦਾਂਗੇ ਤੇ 65 ਦੀ ਦੇ ਦਾਂਗੇ।
ਲਓ ਜੀ, ਲਓ ਜੀ, ਵੱਡੀ ਆਫਰ।
ਤੇ ਪਰ ਇੱਕ 20 ਦੀਆਂ ਮੱਝਾਂ ਮਿਲਣੀਆਂ ਨਹੀਂ ਕਿਤੇ।
ਨਹੀਂ ਮਿਲਦੀਆਂ ਸਹੀ।
ਜੇ ਇੱਕ 20 ਦੀਆਂ ਮਿਲ ਜਾਣ ਤੇ ਮੱਝਾਂ ਦੇ ਫਿਰ ਇੱਕ 20 ਦੀਆਂ ਮਿਲੇ, ਦੁੱਧ ਦੋ ਕੋਈ ਦੋ ਦੁੱਧ 16, 15, 16, 17 ਕਿਲੋ ਹੋਊਗਾ।
ਨਹੀਂ ਜੀ, ਇੱਕ ਵੀ ਸਹੀ ਗੱਲ ਹੈ, ਸਹੀ ਗੱਲ ਹੈ ਜੀ।
ਤੇ ਫੈਟ ਵੀ ਜ਼ਿਆਦੀ ਆ।
ਆਹ ਤੇ ਲੱਖੋਂ ਬਾਹਰ ਫਿਰ ਦੋ ਨੰਬਰ ਦੀ ਜੇ।
ਫੈਟ ਕੁਆਲਿਟੀ ਵੀ ਚੰਗੀ ਹੈਗੀਆਂ ਜੀ, ਹੈਗੀਆਂ।
ਆਹੋ,
ਲਓ ਜੀ, ਬਿਲਕੁਲ
ਚਲੋ ਦੋ ਨੰਬਰ ਦਾ ਨਾ ਨਾਂ ਲਓ।
ਤੇ ਗੱਲ ਕਰਦੇ ਆਪਾਂ,
ਬਿਲਕੁਲ ਜੀ।
ਨਹੀਂ, ਦੋ ਨੰਬਰ ਦਾ ਨਾਂ ਹੀ ਨਹੀਂ ਲੈਣਾ।
ਇਹ ਜੇ ਕੱਲੀ ਲੈਣੀ ਜੇ 58 ਦੀ ਜੇ, ਉਹ ਕੱਲੀ 68 ਦੀ ਜੇ। ਕੱਲੀ ਕੱਲੀ ਇੰਨੇ ਦੀ ਹੋਣੀ ਜੇ ਭਾਜੀ,
ਠੀਕ ਹੈ, ਠੀਕ ਹੈ,
ਨਹੀਂ, ਕੱਲੀ ਤੁਸੀਂ 67 ਦੀ ਕਿਹਾ ਜੀ ਉਹ।
67 ਦੀ ਕੱਲੀ ਕਰਾਂਗੇ, ਆਹ 58 ਦੀ ਹੋਣੀ ਜੇ।
ਠੀਕ ਹੈ ਜੀ। ਲਓ ਜੀ, ਜੋੜਾ ਕੋਈ ਬਹੁ ਲਊਗਾ।
ਹਾਂ, ਇਹ 58 ਦੀ ਹੋਣੀ ਕੱਲੀ, ਆਹ 67 ਦੀ ਕੱਲੀ ਹੋਣੀ ਜੇ।
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ।
ਦੋਵੇਂ ਜੋੜਾ ਲਊ ਫਿਰ ਇਹ 65 ਦੀ ਦੇ ਦਾਂਗੇ, ਇਹ 55 ਦੇ ਦਾਂਗੇ।
ਅੱਛਾ ਜੀ, ਠੀਕ ਹੈ, ਠੀਕ ਹੈ ਜੀ।
ਫਿਰ ਇੱਕ 20 ਦਾ ਜੋੜਾ,
ਜੋੜਾ ਜੋੜਾ
ਜੋੜਾ ਜੋੜਾ।
ਇੱਕ 20 ਦਾ।
ਆ ਇੱਕ 15 ਵਾਲਾ ਫੋਨ ਨਾਲ ਮੇਰਾ ਵੀ ਲਾਵੇ, ਇੱਕ ਨਾਲ 18 ਵਾਲਾ ਲਾਵੇ।
ਠੀਕ ਹੈ, ਠੀਕ ਹੈ। ਲਓ ਜੀ, ਜੇ ਕਿਸੇ ਵੀਰ ਭਰਾ ਦਾ ਜੋੜਾ
ਸਿੱਧੀਆਂ ਗੱਲਾਂ ਆਪਣੀਆਂ।
ਚਲੋ ਕੋਈ ਨਾ, ਹਾਲ ਚਾਲ ਤੇ ਪੁੱਛੋ।
ਫਿੱਟ ਆਉਂਦਾ ਤੇ ਬਾਈ ਕਹਿੰਦਾ।
ਇਹ ਹਾਲ ਚਾਲ ਦੇ ਪੁੱਛੇ ਭਾਵੇਂ।
ਠੀਕ ਹੈ ਜੀ। ਤੇ ਬਾਈ ਦੱਸਿਓ ਇਹਦੇ ਬਾਰੇ।
ਇਹ ਸੂਈ ਜੇ, ਇਹਦਾ ਬੱਚਾ ਕੱਲ ਆਪਾਂ ਵੀਡੀਓ ਪਾਈ, ਵੀਰ ਨੇ ਸਾਈ ਪਾਈ ਆ,
ਸਾਈ ਸਾਈ।
ਅੱਛਾ ਜੀ,
ਪਰ ਆਂਦਾ ਖੜੂੰਗਾ ਤੇ ਆਇਆ ਨਹੀਂ, ਨਾ ਨੇ ਵੀਰ ਨੇ ਭਾਈ ਫੋਨ ਚਾੜਾ ਚੁੱਕਿਆ ਜੀ, ਬਾਅਦ ਚ ਬਣੀ ਬਿਜੀ ਬੁਜੀ ਹੋਊਗਾ, ਤੁਹਾਨੂੰ
ਹਾਂ,
ਠੀਕ ਹੈ।
ਪਤਾ ਪਾਲਕੀਆਂ ਪੁਲਕੀਆਂ ਗੁਰਦੁਆਰੇ ਕਈ ਆਹੋ,
ਨਹੀਂ, ਉਹਦਾ ਟਾਈਮ ਹੀ ਦਿੱਤਾ ਇੱਕ ਦੋ ਦਿਨਾਂ ਦਾ।
ਹਾਂਜੀ ਹਾਂਜੀ।
ਇਹਦਾ ਉਹ ਬੱਚਾ ਜੇ।
ਉਹ ਬੱਚਾ ਜੇ ਹਜੇ ਸੈਕੰਡ ਆ ਦਾ।
ਹਾਂ,
ਲਓ ਜੀ, ਜਵਾਕ ਇਹਦਾ ਤੁਹਾਨੂੰ ਕੱਲ ਆਪਾਂ ਵੀਡੀਓ ਪਾਈ, ਉਹਦੇ ਚ ਬਿਲਕੁਲ ਸਹੀ ਸਲਾਮਤ ਸੀ।
ਨਹੀਂ ਇੱਥੇ ਲਾਗੇ ਲੈ ਆਨੇ ਆ।
ਚਲੋ ਉੱਥੇ ਲਾਇਓ, ਕੋਈ ਗੱਲ ਨਹੀਂ।
ਇਹ ਜਰਾ ਆਹ ਤੜਫਣ ਡਿਆ ਆ।
ਠੀਕ ਹੈ, ਠੀਕ ਹੈ ਜੀ।
ਠੰਡ ਲੱਗ ਜਾਂਦੀ, ਬੱਚੇ ਵੈਸੇ ਨਹੀਂ ਚੰਗੇ ਵੀਰ ਭਾਈ ਦੇ।
ਆਹ
ਹਾਂਜੀ ਹਾਂਜੀ ਹਾਂਜੀ। ਲਓ ਜੀ, ਆਹ ਜਵਾਕ ਜੀ ਵੇਖ ਸਕਦੇ ਜੀ, ਬਿਲਕੁਲ ਹੁਣ
ਆ ਬਾਕੀ ਧਿਆਨ
ਕੱਲ ਵੀਡੀਓ ਤੁਸੀਂ
ਆਖਰੀ ਸਾਹਾਂ ਦੇ ਵਿੱਚ ਆਇਆ ਵਾ।
ਵੇਖੋ,
ਲਓ ਜੀ।
ਬਾਜਾ ਮਾਰਦਾ ਏ। ਆ ਵੇਖੋ, ਫੜਾਵੇ ਬਾਲਟੀ, ਧਾਰਾਂ ਮਰਾ ਦੀ ਵੀਰ ਜੀ, ਮਰਾ ਦੀ ਕਰਾ ਫੇਰ।
ਧਾਰਾਂ ਮਰਾਈਆਂ ਹੀ ਆ ਕੱਲ। ਅਸੀਂ ਥੱਲੇ ਮਾਰਦੇ ਦੋ ਦੋ।
ਫਰਕ ਬੂਛੀ ਵੀ ਤੇ ਬਣਾ ਲਿਆ ਆਪਾਂ, ਮੁੱਲ ਦੇ ਇਹਦਾ ਵੀ ਜਾਇਜ਼ ਹੀ ਕਰਨਾ ਜੀ ਅੱਜ।
ਆਹੋ, ਬੂਸ਼ੀ ਤੇ ਬੂਸ਼ੀ ਬਣਾ ਲਏ।
ਅੱਛਾ ਜੀ,
ਹਾਂ,
ਆਹੋ
ਨਾ ਉਹ ਤੁਸੀਂ ਬਣਾ ਲਿਓ ਜੇ ਕੋਈ ਲਊਗੇ।
ਆਹੋ, ਬਣਾਉਣਾ ਹੈ।
ਕੋਈ ਗੱਲ ਨਹੀਂ, ਵੀਰ ਕਹਿੰਦਾ ਕਿ ਬੁੱਛੀ ਵੀ ਆਪਾਂ ਬਣਾ ਦਿਆਂਗੇ। ਬਾਕੀ ਹੈ ਠੰਡੀ ਧੀਰੀ ਆ ਕਰਮ ਵਾਲੀ, ਵੇਖ ਸਕਦੇ ਤੁਸੀਂ, ਬਿਲਕੁਲ ਸ਼ਾਂਤ ਸੁਭਾਅ ਵਾਲੀ।
ਅੱਜ ਮੁੱਲ ਆਪਾਂ ਕਰਨਾ ਇਹਦਾ ਵੀ ਛੋਟੇ ਹੀ, ਕੋਈ ਵੀਰ ਖੱਟੀ ਖੱਟ ਲੈ ਅੱਜ ਬਸ।
ਅੱਛਾ ਜੀ, ਠੀਕ ਹੈ, ਠੀਕ ਹੈ।
ਮੱਝਾਂ ਵੇਖੋ ਹਾਥੀ ਦੇ ਬੱਚੇ ਜੀ।
ਮੱਝਾਂ ਵਾਲੀ
ਨਹੀਂ, ਸਹੀ ਗੱਲ ਹੈ ਜੀ, ਵੱਡੀ ਕੱਦ ਕਾਠ ਬਹੁਤ ਤਗੜਾ।
ਆਹ ਤੇ ਮੇਰਾ ਵੀਰ ਕੇ ਨਿਕਲਾ ਵੀ ਨਾ ਗੱਭਣ, ਇਹਦਾ ਵੀਰ ਕਿਤੇ ਵੇਚਣਾ ਨਾਲ ਵਿੱਚ ਦੀ ਮੱਝ ਆ ਜੀ।
ਹਾਂਜੀ, ਠੀਕ ਹੈ, ਠੀਕ ਹੈ,
ਚਲੋ ਮੈਂ ਤਾਂ ਬਾਲਟੀ ਧੋ ਕੇ ਰੱਖੀ।
ਉਹਨੇ ਕੋ ਕੱਲ ਪਾਣੀ ਲੱਗਾ ਸੁੱਤਾ ਭਾਈ।
ਹਾਂਜੀ ਵੀਰ ਜੀ, ਪਸੰਦ ਪਈ ਏ ਵੀਰ ਜੀ।
ਠੀਕ ਹੈ ਜੀ।
ਕਹਿੰਦੇ ਚਲੋ ਬੱਚਾ ਤੇ ਜਵਾਕ ਉਹਦਾ ਮਰਦਾ ਜਵਾਕ ਨਾਲ ਹੁਣ ਉੱਚਾ ਮੁੱਲ ਕਰਨਾ ਸੀ, ਹੁਣ ਆਪਾਂ ਜਾਇਜ਼ ਹੀ ਕਰਨਾ।
ਹਾਂਜੀ, ਠੀਕ ਹੈ ਜੀ। ਲਓ ਜੀ, ਟੇਢਾ ਕੱਟ ਤੇ ਮਣਕੀ ਅੱਖ।
ਧਾਰਾਂ ਲੈਂਦੀ ਭਰਾ।
ਹਾਂ, ਉਹਦਾ ਮਾਲਕ ਧਾਰਾ ਲੈਂਦਾ ਤੇ ਉਹ ਨਾ ਲਵੇ।
ਆਹੋ, ਇਹ ਗੱਲ ਹੈ।
ਨਹੀਂ, ਸਿਆਣੀ ਗੱਲ ਯਾਰ। ਲਓ ਜੀ, ਅਗਲੇ ਥਣਾਂ ਦੀ ਚਵਾਈ ਚੋਈ ਦੀ ਜਿਹੜੀ ਆਪਾਂ ਕੱਲ ਵੀ ਦਿਖਾਈ, ਪਾਸ ਆ ਬਿਲਕੁਲ, ਕੋਈ ਭੂਰ ਛੱਟਾ ਨਹੀਂ ਹੈਗਾ, ਨਰਮ ਚਵਾਈ ਆ।
ਪਿੱਛੇ ਕਰ ਆ, ਮਗਰਲੇ ਥਾਣੇ ਮਾਰਨ ਲੱਗਾ ਜੀ।
ਠੀਕ ਹੈ ਜੀ। ਤੇ ਆਹ ਵਾਲੀ ਜਿਹੜੀ ਮਗਰਲੇ ਥਣਾਂ ਦੀ ਚਵਾਈ ਜੀ, ਇਹ ਵੀ ਬਿਲਕੁਲ ਗੋਲ ਧਾਰ ਆ, ਕੋਈ ਇਹ 'ਚ ਭੂਰ ਛੱਟਾ ਨਹੀਂ ਹੈਗਾ। ਚਵਾਈ ਦੀ ਐਨ ਇੱਕ ਨੰਬਰ ਆ, ਮੋਟਰ ਵਾਲਾ ਹਿਸਾਬ ਕਿਤਾਬ ਲੱਗਾ ਵਾ।
ਨਹੀਂ ਨਹੀਂ, ਠੰਡੀ ਹੈ, ਕੋਈ ਗੱਲ ਨਹੀਂ ਇਹਨੂੰ ਬੱਚੇ ਨੂੰ।
ਠੰਡੇ ਸੁਭਾਅ ਦੀ। ਹਾਂਜੀ,
ਬੱਚਾ ਤਾਂ ਆਪਣੇ ਘਰ ਵੀ ਜਾ ਕੇ ਮਾਰੀ ਸਕਦਾ।
ਨਹੀਂ ਬਿਲਕੁਲ, ਇਹ ਤੇ ਹੋ ਸਕਦਾ, ਸਹੀ ਗੱਲ।
ਭਾਈ, ਬੱਚੇ ਠੰਡ ਨਾਲ ਮਰ ਜਾਂਦੇ, ਕੀ ਇਹ ਨਾ ਮੇਰੇ ਵੱਸ ਦੀ ਗੱਲ ਆ, ਕਿਸੇ ਵੱਸ ਦੀ ਗੱਲ ਆ।
ਮਰ ਜਾਂਦੇ, ਮਰ ਜਾਂਦੇ, ਸਹੀ ਗੱਲ। ਨਹੀਂ, ਸਹੀ ਗੱਲ ਆ ਜੀ।
ਹਾਂ। ਬਾਕੀ ਇਹ ਮੇਰਾ ਵੀਰ ਬੂਝੀ ਬਣ ਜੂਗੀ।
ਠੀਕ ਹੈ ਜੀ।
ਬਣ ਜਾਣੀ ਆ।
ਵਾਹਿਗੁਰੂ ਜੀ।
ਬਤਾ ਝਿੱਗ ਨਹੀਂ ਤੋਤੇ ਹੁੰਦੀ, ਮਾਸਾ ਹੁੰਦੀ ਹੈ ਵੀ।
ਉਹ ਹੈਗੀ ਨਾ, ਠੰਡ ਆ ਨਾ।
ਠੰਡ ਕਰਕੇ।
ਹਲੋ ਵੀਰ ਜੀ।
ਨਹੀਂ, ਠੀਕ ਆ ਦੁੱਧ।
ਲਓ ਜੀ, ਆਹ ਤੁਸੀਂ ਵੇਖ ਸਕਦੇ ਦੁੱਧ।
ਦੁੱਧ ਵੀਰ ਜੀ ਹੋਊਗਾ 6 ਕਿਲੋ।
ਅੱਛਾ ਜੀ।
ਪਰ ਆਪਾਂ 5 ਕਿਲੋ ਕਰਕੇ ਦਵਾਂਗੇ।
ਠੀਕ ਹੈ ਜੀ।
ਪਰ ਆਪਾਂ ਨਾ ਵੱਧ ਨਾ ਕਹਿੰਦੇ, ਆਪਾਂ ਵੱਧ ਸਕਦਾ, ਪੰਜਾਂ ਤੋਂ ਘੱਟ ਨਹੀਂ ਸਕਦਾ।
ਠੀਕ ਹੈ ਜੀ।
ਬੱਚਾ ਮਰ ਗਿਆ, ਕਿਸੇ ਘਰ ਜਾ ਕੇ ਉਨੀ ਕੀ ਕਰ ਸਕਦੀ।
ਕਰ ਸਕਦੀ, ਕਰ ਸਕਦੀ।
ਬਣ ਜਾਣੀ ਆ ਇਹ।
ਬਸ।
ਇਹਦਾ ਕਿੰਨਾ ਕੁ ਜੀ ਵੀਰ ਜੀ ਮੁੱਲ ਫਿਰ?
ਇਹਦਾ ਮੁੱਲ ਛੋਟਾ ਹੀ ਹੈ।
ਕਿੰਨਾ ਕੁ ਜੀ?
ਤੋਰਨੀ ਆਪਾਂ ਤੋਰੀ ਨਹੀਂ ਕੋਈ।
ਕੋਈ ਨਹੀਂ, ਤੋਰੀ ਤੋਰੀ ਆ, ਤੋਰ ਕੇ ਵੇਖੀ ਇਹਨੂੰ, ਕਿਹੜੀ ਗੱਲ ਆ।
ਇਹਦਾ ਹਾਂ ਨਾ ਹੀ ਮੁੱਲ।
ਹਾਂਜੀ।
ਹਾਂ ਨਾ ਦੇ ਦਈਏ 45 ਦੀ ਹੁਣ।
ਆਹ।
ਛੋਟਾ ਜਿਹਾ ਮੁੱਲ ਜੀ।
ਚਲ ਕਰ ਦੋ ਮਾਣ ਤਾਣ, ਕਰਦੀ ਹੁਣ ਜਵਾਕ ਤੁਹਾਨੂੰ ਪਤਾ।
ਹਜ਼ਾਰ ਇੱਕ ਛੱਡ ਦਈਏ, ਠੀਕ ਆ ਫਿਰ।
ਪੂਰੇ 43,000 ਦੀ ਭਾਈ ਦਵਾਂਗੇ।
ਠੀਕ ਆ, ਲਓ ਜੀ।
ਬੇਨਤੀ ਆ, ਮੈਨੂੰ ਘਾਟਾ ਅੱਗੇ ਚੋਂ ਪੈਣ ਡਿਆ ਜੀ।
ਹਾਂਜੀ।
ਪੂਰੇ 43,000 ਦੇ ਦਾਂਗੇ।
ਠੀਕ ਹੈ, ਠੀਕ।
ਬੱਚਾ ਅਗਲੇ ਪਿਆ ਜੇ ਕੋਈ ਪੁੱਛੀ ਬਣਾ ਲੇ ਤੇ ਰਮਾਨ ਨਾਲ ਪੁੱਛੀ ਰੱਖੇ ਚੋਲੇ।
ਬਿਲਕੁਲ, ਬਿਲਕੁਲ ਸਹੀ ਗੱਲ ਹੈ ਜੀ।
ਘਰ ਚੋਣ ਵਾਲੇ ਨੂੰ ਵਧੀਆ ਭਾਜੀ।
ਨਹੀਂ, ਸਹੀ ਗੱਲ ਆ ਜੀ, ਸਹੀ ਗੱਲ ਆ। ਲਓ ਜੀ, 43,000 ਦੀ।
ਚੋਲੀ ਹੋਰ ਕੀ ਕਰੀਏ, ਆਪ ਘਾਟਾ ਬੜਾ ਪੈਣ ਡਿਆ ਸੀ।
ਨਹੀਂ, ਉਹ ਤੇ ਚੱਲ ਗੱਲ ਹੈਗੀ, ਫਿਰ ਘਾਟੇ ਨਫੇ ਵਿੱਚ ਹੀ ਆ ਸਭ ਕੁਝ। ਤੇ ਵਹਿੜ ਆ ਗਈ ਜੀ ਚੌਥੇ ਨੰਬਰ ਤੇ। ਦੱਸਿਓ ਭਾਜੀ ਇਹਦੇ ਬਾਰੇ।
ਇਹ ਦੁੱਧ ਹੋਊਗਾ ਭਾਜੀ 10 ਕਿਲੋ, ਪਰ ਆਪਾਂ 9 ਕਿਲੋ ਕਰਕੇ ਦਵਾਂਗੇ।
ਅੱਛਾ ਜੀ।
ਠੰਡੀ ਧੀਰੀ, ਚਿੱਟਾ ਦੁੱਧ ਮੱਝਾਂ ਵਰਗਾ ਦਾ।
ਠੀਕ ਹੈ ਜੀ।
ਸੂਈ ਨੂੰ ਉਹਦਾ ਬੱਚਾ ਹੈਗਾ ਸੀ। ਅੱਛਾ। ਬੱਚਾ ਮਰ ਗਿਆ, ਵੀਡੀਓ ਪਾ ਲਾਂਗਾ ਬੱਚੇ ਦੀ।
ਉਹ ਮੇਲਾ ਲੱਗਾ ਅਜੇ ਤੇ।
ਠੀਕ ਹੈ, ਠੀਕ ਹੈ, ਠੀਕ ਹੈ। ਲਓ ਜੀ, ਹੋਊਗਾ 10, ਪਰ 9 ਲੀਟਰ ਦੀ ਗਰੰਟੀ ਹੈ ਬਾਈ ਦੀ। ਕੱਦ ਕੁੱਦ ਜਿਹੜਾ ਬਹੁਤ ਹੀ ਤਗੜਾ ਆ ਗਿਆ ਵਾ ਵਹਿੜ ਦਾ।
ਤੇ ਹੈਗੀ ਹੈ, ਵੀਡੀਓ 'ਚ ਵੀ ਹੈਗੀ ਆ।
ਹਾਂ, ਬਰੀਡ ਵੇਖ ਲਓ ਕਿੰਨੀ ਵੱਛੀ ਦੀ।
ਬਿਲਕੁਲ, ਬਿਲਕੁਲ ਜੀ। ਸੂਆ ਕਿੰਨਵਾਂ ਸੂਈ ਭਾਜੀ?
ਪਹਿਲਾ ਸੂਆ ਨਹੀਂ, ਦੂਜਾ ਹੋਣੀ ਜੀ।
ਠੀਕ ਹੈ ਜੀ, ਦੂਜਾ ਸੂਆ ਸੂਈ ਜੇ ਕਰਮ ਵਾਲੀ ਤੇ ਕੱਦ ਕੁੱਦ ਬਹੁਤ ਹੀ ਚੰਗਾ ਆ ਗਿਆ ਵਾ, ਗੁਲਾਬੀ ਥਣ।
ਤੇ ਥਣ ਵੀ ਜਿਹੜਾ ਚੰਗਾ ਲੱਗਾ ਕਰਮ ਵਾਲੀ ਨੂੰ, ਨੋਕ ਵਾਲਾ ਹਿਸਾਬ ਨਾਲ ਥਣ ਲੱਗਾ ਪਿਆ ਤੇ 9 ਲੀਟਰ ਜਿਹੜਾ ਬਿਲਕੁਲ ਠੰਡਾ ਕਰਕੇ ਦੁੱਧ ਤਿਆਰ।
ਹਾਂ।
ਵੀਰ ਜੀ, ਕਿੰਨਾ ਕੁ ਜਿਹਦਾ ਫਿਰ ਮੁੱਲ?
ਇਹਦਾ ਮੁੱਲ ਦੇ ਦਈਏ 32,000 ਦੀ।
32 ਦੀ?
ਲੋ ਓਏ, ਹਾਂ।
ਜੈ ਜੀ।
ਕਰ ਦੋ ਫਿਰ ਉਹਦੇ ਵੀ ਜਾਇਜ਼ ਜੀ।
ਕਰ ਦੋ ਭਾਈ ਤੁਸੀਂ ਹੁਣ।
ਹੈਂ?
ਹੋਰ ਕਰ ਦੋ।
30 ਦੀ ਦੇ ਦਈਏ ਫਿਰ। ਹੈਂ?
ਦੇ ਦੇ, ਪਰ ਇਹ ਪੂਰੇ 29,000 ਦੀ ਭਾਈ, ਹਾਂ ਨਾ ਦੇ ਦਾਂਗੇ।
ਹਾਂ ਨਹੀਂ, ਹਾਂ ਠੀਕ ਆ।
ਠੀਕ ਹੈ।
ਫਿਰ ਮੈਂ ਘਾਟੇ ਵਾਲਾ ਕੰਮ ਅੱਜ ਨਫੇ ਨੁਫੇ ਵਾਲਾ ਮੇਰਾ ਵੀਰ ਕੋਈ ਕੰਮ ਨਹੀਂ ਆਵੇ, ਚੰਗਾ ਭਲਾ ਕੱਲ ਬੱਚਾ ਕੱਲ ਦੀ ਵੀਡੀਓ ਕੱਢ ਕੇ
ਹਾਂ, ਨਹੀਂ
ਹਾਂਜੀ ਹਾਂਜੀ, ਸਹੀ ਗੱਲ ਹੈ,
ਵੇਖ ਲੈ ਕੋਈ।
ਨਾਲੇ ਵਿਕੀ ਮੈਂ।
ਸਹੀ ਗੱਲ ਹੈ, ਸਹੀ ਗੱਲ ਹੈ।
ਹਾਂ
ਕੱਲ ਚੰਗਾ ਭਲਾ ਸੀ ਵਿਚਾਰਾ। ਚਲੋ
ਕੋਈ ਗੱਲ ਨਹੀਂ, ਘਾਟੇ ਵਾਧੇ ਇਦਾਂ ਹੀ ਆ,
ਬਸ, ਪਰ ਇਹਦਾ
ਇਦਾਂ ਹੀ ਆ ਜੀ, ਇਦਾਂ ਹੀ।
ਘਾਟੇ ਵਾਧੇ ਇਦਾਂ ਹੀ।
ਕਿਹੜਾ ਫਾਇਦਾ ਵਾ, ਸਾਡਾ ਹੁਣ 5-4000 ਰੁਪਿਆ ਘਟ ਗਿਆ ਵਾ।
ਹਾਂ, ਘਟ ਗਿਆ, ਘਟ ਗਿਆ।
ਹਾਂਜੀ,
ਅਸੀਂ ਕੱਲ 47,000 ਦੀ ਬੰਦੇ ਕੋ ਸਾਈ ਪਾਈ 5000 ਉਹ ਚੱਲ ਨਹੀਂ।
ਹਾਂ ਭਾਈ, 48 ਦੀ, 40,000 ਦੀ।
ਆਹੋ, ਉਹ ਆਂਦਾ ਮੈਂ 2-4 ਦਿਨ ਖਲੋ ਕੇ ਸਾਡੀ ਨਾਲ ਵੀਡੀਓ ਪਾਤੀ ਆ।
ਬਸ ਬਸ।
ਠੀਕ ਹੈ, ਠੀਕ ਹੈ, ਠੀਕ।
ਬਾਕੀ ਇਹ ਆ ਬੱਚਾ ਮਰ ਗਿਆ ਔਰ ਸਭ ਕੁਝ ਆਪਣੀ ਚੈੱਕ ਪਾਸ ਸਭ ਕੁਝ ਕਰਾ ਖੜੇ ਆਪਾਂ।
ਨਹੀਂ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ। ਲਓ ਜੀ, ਕੋਠੇ ਕੋਠੇ ਜਿੱਡੀਆਂ ਝੋਟੀਆਂ ਵਾ ਤੇ ਰੇਟ ਬਿਲਕੁਲ ਨਿੱਕੇ ਨਿੱਕੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਤਾਂ ਕਿ ਚਲੋ ਕਿਸੇ ਵੀਰ ਭਰਾ ਨੇ ਅੱਗੇ ਪਸ਼ੂ ਖਰੀਦਣਾ ਹੁੰਦਾ ਉਹਦੇ ਵਾਸਤੇ ਆਸਾਨ ਹੋ ਜਾਂਦਾ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਆ ਸਾਰੇ ਪਸ਼ੂ ਪਾਲਕ ਭਰਾਵਾਂ ਦਾ।